ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਨਹੀਂ ਗਏ ਹੈਗੇ, ਟਰਾਲੀ ਲੈ ਕੇ, ਟਰਾਲੀ ਲੈ ਕੇ ਤਿੰਨ ਚਾਰ ਜਣੇ ਹੋ ਗਏ ਤੇ, ਦੋ ਨਿਆਣੇ ਹੋ ਗਏ ਤੇ, ਬਾਕੀ ਕਹਿਣਾ ਡੈਡੀ ਹੋ ਗਿਆ, ਫਿਰ ਇੱਕ ਹੋ ਗਿਆ ਭਾਈ। ਮਾ ਆਪਾਂ ਕਿਆ ਕਰਾਂਗੇ, ਫਿਰ ਆਪਾਂ ਦੁੱਧ ਪਾ ਕੇ ਆ ਗਏ, ਖੇਤਾਂ ਮਾ ਹੀ ਆ ਗਏ। ਫਿਰ ਬਰਸੀਨ ਕਰਨੀ ਪਈ ਹੈ ਹਲੇ ਤੇ। ਇੰਨੇ ਜਾਣੇ ਜਾ ਕੇ ਵੀ ਕਿਆ ਕਰਦੇ ਉੱਥੇ, ਹੈਂ। ਫਿਰ ਆਪਾਂ ਆ ਗਏ ਉਰੀ ਉਹ ਖੇਤਾਂ ਮਾ। ਇਹ ਬਾਕੀ ਤੁਹਾਨੂੰ ਦੱਸਾਂਗੇ ਵੀ ਹਾਂ ਕਿਆ ਕਿੰਨੇ ਕੁ ਕਾ ਹੋਇਆ, ਵੀ ਕਿਆ ਰੇਟ ਲੱਗੀ ਹੈ, ਕਿੰਨੇ ਕੁਆਂਟਲ ਹੋਏ ਹੈ। ਅੰਦਾਜ਼ਾ ਤਾਂ ਘੱਟੋ ਘੱਟ, ਘੱਟੋ ਘੱਟ ਅੰਦਾਜ਼ਾ ਮੈਨੂੰ ਤਾਂ ਵੀ ਹਾਂ 15, 16, ਊਂ ਹੀ 20 ਕੁ ਕਹਿ ਰਿਹਾ ਤਾ, 20, 22 ਹੋ ਨਾ ਹੁੰਦੇ, ਲੱਗਦਾ ਨਹੀਂ ਲੱਛਣ ਇਹ ਵੀ ਹਾਂ ਹੋ ਜਾਏਂਗੇ। ਬਾਕੀ ਦੇਖੀ ਆਹ ਕਿੰਨੇ ਕੁ ਹੋਆ, ਹੈਂ, ਫਿਰ ਸਾਰਿਆਂ ਨੂੰ ਦੱਸਾਂਗੇ ਕਿੰਨੇ ਕੁ ਹੋਏ। ਖੇਤਾਂ ਮਾ ਨੇ ਆਪਣੇ ਆਲੂ ਹੈ ਜੀ, ਪੌਣਾ ਕੁ ਵਿੱਘਾ ਆਲੂਆਂ ਦਾ ਲੱਗਿਆ ਵਾ। ਚਾਰ, 4.5 ਬੋਰੀਆਂ ਲੱਗ ਗਈ ਦੀਆਂ ਆਲੂ ਦੀਆਂ। ਐਤਕੀ ਸੋਹਣੇ ਆ ਕੁਛ। ਤੇ ਹੋਰ ਡੂੰਘਾ, ਡੂੰਘੇ ਕਰਕੇ ਤਾਂ ਘੱਟ ਜੰਮਿਆ ਉਰੇ। ਜੰਮੇ ਲੇਟ ਹੈ ਕਹਿਣਾ। ਫਿਰ ਕੁਛ 11ਵੇਂ ਮਹੀਨੇ ਮਾ ਲਾਏ ਆ ਨਾ ਵੀ ਮਨ ਕਸੀਆਂ ਲੋਲੀਆਂ ਚੜਾਈਆਂ ਤੇ। ਮਾਰੇ ਮਾਰੇ ਲੱਗ ਗਏ ਤੇ ਕਹਿਣਾ, ਤਿੰਨ ਕੁ ਦਿਨ ਲੱਗ ਗਏ ਤੇ ਚੜਾਣ ਚੜਾਣ। ਫਿਰ ਕੰਮ ਕੁੰਮ ਨਿਬੇੜ ਕੇ ਫਿਰ ਜਿਹੜੇ 5 ਘੰਟੇ ਲੱਗੇ ਕਰੇ, 7, 6 ਲੱਗੇ ਕਰੇ ਤੇ ਉਹ ਲਾ ਦੇ ਕਰੇ ਇੱਧਰ। ਫਿਰ ਬਾਕੀ ਫਿਰ ਆਪਣੇ ਕੱਖ ਪੱਟੇਂਗੇ ਆਪਾਂ ਇਬ। ਰੋਟੀ ਰਾਟੀ ਖਾਇਆ ਕਰਾਂ, ਪਹਿਲਾਂ ਰੋਟੀ ਖਾ ਕੇ ਆਵੇਂ ਕਰਾਂ ਜਾ ਕੇ। ਉਹ ਆਪਣੇ ਗੱਠੇ ਲਾਏ ਵੇ। ਇਹ ਉਹ ਧਨੀਆ ਲਾਵੇਂਗੇ, ਓਲੀਆਂ ਕੱਢੀ ਦੀਆਂ, ਛਿੜਕਾ ਪੈ ਗਿਆ ਤਾ ਮੀਂਹ ਕਾ। ਇਤਰੀ ਕੱਟ ਕੁੱਟ ਦੇਂਗੇ, ਓਲੀਆਂ ਕੱਢੀ ਵੀ। ਨਹੀਂ ਦੇ ਗੱਠੇ ਹੋਣ ਲੱਗ ਕੇ ਖੜੇ ਭੁੰਕਾਂ ਜੀਆਂ ਗੱਠੇ ਦੀਆਂ। ਐਤਕੀ ਘੱਟ ਲਾਏ ਆ ਆਪਾਂ ਨੇ ਗੱਠੇ। ਫਿਰ ਮੁੱਲ ਕੀ ਪੌਦ ਤੀ ਆਪਣੀ ਹੋਈ ਨਹੀਂ ਹੈਗੀ ਪੌਦ। ਰੱਖਿਆ ਤਾਂ ਬਾਣ ਖਾਸਾ ਤਾ ਵੀ ਹਾਂ ਲਾ ਦੇ ਗੱਠੇ, ਮੈਂ ਪੌਦ ਨਹੀਂ ਹੋਈ ਹੈਗੀ। ਫਿਰ ਇਹ ਕਹਿਣਾ ਮੁੱਲ ਕੀ ਪੌਦ, ਫਿਰ ਐਨੇ ਕੁ ਲਾਏ ਹੈ। ਲੱਗ ਗਈਆਂ ਕਹਿਣਾ ਤਿੰਨ ਕਿਆਰੀਆਂ ਲੱਗ ਗਈਆਂ। ਹਾਂ, ਤਿੰਨ ਕਿਆਰੀਆਂ ਲੱਗ ਗਈਆਂ ਇਸ ਮਾ। ਮੈਂ ਕਹਾ ਵਿੱਘਾ ਕੁ ਬਾਣ ਤੇ ਘੱਟੋ ਆਇਓ, ਵਿੱਘੇ ਬਾਣ ਤੇ ਘੱਟੋ ਆਇਓ ਸਾਰਾ, ਜਿੰਨਾ ਵੀ ਲੱਗਿਆ ਆਇਓ।
ਬਾਕੀ ਇੱਕ ਕਿਆਰਾ ਹੋ ਰਿਹਾ ਆਪਣਾ ਬਰਸੀਨ ਕਾ। ਇਹ ਪਹਿਲਾਂ ਗੇਤੀ ਬੀਜ ਲਈ ਤੀ। ਇਹ 9ਵੇਂ ਮਹੀਨੇ ਕੀ 26 ਤਰੀਕ ਨੂੰ ਬੀਜਤੀ ਤੀ ਆਪਾਂ ਨੇ। ਹਾਂ, ਚੜ੍ਹਦੇ 10ਵੇਂ ਮਹੀਨੇ ਨੂੰ ਬੀਜਤੀ ਤੀ ਉਹ, ਚੜ੍ਹਦੇ 10ਵੇਂ ਮਹੀਨੇ ਨੂੰ। ਫਿਰ ਕਹਿਣਾ ਇੱਕ ਇੱਕ ਗਾੜੀ ਲੈਤੇ ਰਹੇ ਇਸ ਮਾਂ ਤੇ 20-22 ਦਿਨ ਕੱਢਦੇ ਇਸਨੇ, 25 ਦਿਨ। ਇੱਕ ਇੱਕ ਗਾੜੀ ਲੈਤੇ ਰਹੇ, ਤਕੜੀ ਗਾੜੀ ਲੈ ਜੇ ਕਰੇ ਤੇ ਸੋਹਣੀ ਹੋ ਗਈ ਤੀ, ਗੋਡੇ ਦੇ ਉੱਪਰ ਚਲੀ ਗਈ ਤੀ ਫਿਰ। ਫਿਰ ਗੋਡੇ ਦੇ ਉੱਪਰ ਗਿਆ, ਫਿਰ तो ਜ਼ਿਆਦਾ ਕਹਿਣਾ, ਫਿਰ ਅੱਗੇ ਹੋ ਗਈ ਤੀ ਇੱਧਰ ਬਰਸੀਨ, ਜਿਹੜੀ ਬੀਜੀ ਹੋਈ ਤੀ ਆਪਣੀ। ਇਸ ਮਾ ਲਾਵਾਂਗੇ ਆਪਾਂ ਧਨੀਆ, ਇਸ ਮਾ ਬੀਜੇ ਆਪਾਂ ਮੇਥਾ, ਉਧਰ ਹੀ ਮੇਥਾ ਬੀਜਤੇ ਹੈਂ। ਜਿਹੜਾ ਬਚ ਗਿਆ ਕਹਿਣਾ ਔਲੀਆਂ ਤੋਂ ਉੱਪਰ। ਬਾਕੀ ਆਪਾਂ ਕਣਕ ਮਾ ਰੇਹ ਵੀ ਪਾਉਣਾ ਹਲੇ ਆਪਾਂ ਨੇ। ਕਣਕ ਮਾ ਰੇਹ ਪਾ ਪੂ ਕੇ ਫਿਰ ਦੇਖਾਂਗੇ ਕਿਆ ਬਣਾ। ਇਹ ਬੱਦਲ ਬਾਈ ਵੀ ਕੱਢ ਰਿਹਾ ਰੱਬ, ਹਲੇ ਨਵੇਂ ਸਾਲ ਵਾਲੇ ਦਿਨ ਛਿੜਕਾ ਪਾ ਗਿਆ ਸੋਹਣਾ ਜਿਹਾ। ਬਸ ਕਹਿਣਾ ਹੈ, ਫਿਰ ਆਪਾਂ ਆਪਣਾ ਉਹ ਕਰੇਂਗੇ ਹੀ ਵਾ, ਰੇਹ ਰੂ ਦੇਖੇਂਗੇ, ਰੇਹ ਪਾ ਝੱਟ ਮਾਰੇਂਗੇ, ਰੇਹ ਰੂ ਪਾਵੇਂਗੇ ਖੇਤਾਂ ਮਾ, ਕਣਕ ਰੇਹ ਮੰਗ ਰਹੀ ਹੈ। ਹੋਰ ਫਿਰ ਰੇਹ ਰੂ ਪਾਵੇਂ ਆਪਾਂ, ਰੇਹ ਪਾ ਕੇ ਫਿਰ ਦੇਖੇਂਗੇ ਧਨੀਆ ਧੁਨੀਆ ਲਾਵੇਂਗੇ। ਧਨੀਆ ਲਾ ਕੇ, ਮੇਥਾ ਬੀਜ ਕੇ ਹੋਏਗਾ, ਟਾਈਮ ਤਾਂ ਲੱਗੇਗਾ, ਮਹੀਨਾ ਡੇਢ ਮਹੀਨਾ ਤਾਂ ਲੱਗ ਜਾਏਗਾ ਆਰਾਮ ਤੇ ਕਹਿਣਾ। 40-45 ਦਿਨ ਤੋਂ ਲੈ ਲੈ ਹੈ ਹੋਣੇ ਮਾ ਮੇਥਾ। ਹਾਂ, ਧਨੀਆ ਥੋੜਾ ਜ਼ਿਆਦਾ ਟਾਈਮ ਲੈ ਲਿਆ ਨਿਕਲਣੇ ਨੂੰ। ਉਹ ਉੱਥੇ ਆਪਾਂ ਨੇ ਕਹਿਣਾ ਜਿਹੜੀ ਬਚ ਗਈ ਸੀ, ਉੱਥੇ ਆਪਾਂ ਨੇ ਲਸਣ ਬੀਜਿਆ ਤਾ, ਲਸਣ ਲਾ ਲਿਆ ਤਾ ਉੱਥੇ। ਇਹ ਆਪਾਂ ਨੇ ਇਸ ਮਤੇ ਕੁਛ ਇਹ ਲਸਣ ਰੱਖ ਲਿਆ, ਨੇ ਵੇਚਦੇ ਪੱਟ ਕੇ, ਨੇ ਰੱਖ ਲਿਆ ਇੱਧਰ, ਨੇ ਛਿੱਦੇ ਰਹੇ ਕਰਦੇ ਤੇ। ਦੇਖੇ ਐਕਸਪੈਰੀਮੈਂਟ ਵੀ ਕਿਆ ਕਹੇ ਮੋਟੇ ਬੈਠਾ, ਠੀਕ ਬਰੀਕ ਰਹਾ, ਬਹੁਤ ਛਿੱਦੇ ਕਰੀ ਵੀ ਯਾਰ। ਇਹ ਦੇਖੋ, ਇਹ ਬਹੁਤ ਸੰਘਣੀ ਹੈ। ਬਾਕੀ ਦੇਖੀ ਆਓ ਪਰਾਲੀ ਦਾ ਤਜਰਬਾ, ਉਸ ਮਾ ਹੀ ਪਰਾਲੀ ਦੀ ਉੱਥੇ ਪਰਾਂ, ਉਸ ਮਾ ਮੈਂ ਕੁਆੜ ਜੰਮ ਰਿਹਾ, ਪੱਟेंगे ਜਾਂ ਪਾਣੀ ਦੇਂਗੇ, ਨਰਮ ਨਰਮ ਪੱਟਦੇ ਆ। ਇਸ ਮਾ ਬੀਜ ਦੇਂਗੇ ਮੇਥਾ, ਨੇ ਵੀ ਛਿੱਦੇ ਹੈਂ ਦੋ ਕਿਆਰੇ। ਬਾਕੀ देखें क्या बना।
ਬਾਕੀ ਥਾਨੂੰ ਆਣ ਕੇ ਦੱਸੇਂਗੇ ਵੀ ਹਾਂ, ਕਿੰਨੇ ਕੁਆਂਟਲ ਹੋ ਗਏ ਬਰਸੀਨ ਕੇ। ਬਾਕੀ ਇਸੀ ਵੀਡੀਓ ਮੇਂ ਦੱਸ ਦੇਂਗੇ ਥਾਨੂੰ, ਆ ਕੇ ਜਾਂ ਬੰਦੇ ਆ ਜਾਏਂਗੇ ਵੀ ਹਾਂ, ਕਿੰਨੇ ਕੁ ਕੁਆਂਟਲ ਹੋ ਗਏ, ਵੀ ਕਿੰਨੇ ਕੁ ਕਿਆ ਰੇਟ ਲੱਗੀ ਹੈ, ਹੈਂ। ਹਾਂਜੀ, ਆਪਾਂ ਵੱਢ ਰਹੇ ਤੇ ਇਬ ਕੱਖ, ਕੱਖ ਵੱਢੇਂਗੇ ਇਬ ਕਹਿਣਾ। ਤਿੰਨ ਚਾਰ ਗਾਲੀਆਂ ਜਿਹੜੀ ਵੱਢਣੀਆਂ, ਉਹ ਵੱਢਦੇ ਆ। ਬਲਦ ਆਪਣਾ ਉਹ ਖੜਿਆ, ਆਪਾਂ ਵੀ ਕੱਖ ਵੱਢੇਂਗੇ ਜੀ। ਫਿਰ ਲਾ ਕੇ ਵੱਢੇਂਗੇ ਕਹਿਣਾ। ਕਹਿਣਾ ਵੱਢੀ ਗਏ, ਵੱਢੀ ਗਏ, ਕੱਲ੍ਹ ਤੋਂ ਕਹਿਣਾ। ਕੱਲ੍ਹ ਬੰਦੇ ਆ ਗਏ ਘਰਾਂ ਆ ਕੇ ਲਗਾ। ਫੋਨ ਕਰਿਆ ਤਾ ਪਹਿਲਾਂ, ਅੱਧਾ ਘੰਟਾ ਪਹਿਲਾਂ, ਕਹਾ ਰਾਸਤੇ ਮਾ ਆ ਰਹੇ हैं, ਆ ਗਏ ਹੋਣੇ ਘਰਾਂ ਹੀ। ਬਾਕੀ ਫਿਰ ਪੁੱਛੇਂਗੇ ਆਪਾਂ ਬਾਅਦ ਮਾ ਵੀ ਕਿਆ ਰੇਟ ਲੱਗੀ ਹੈ, ਕਿਆ ਕੁਛ ਹੋਇਆ, ਵੀ ਕਿੰਨੇ ਕੁਆਂਟਲ ਹੋ ਗਏ। ਠੀਕ ਹੈ ਜੀ, ਓਕੇ ਜੀ, ਫਿਰ ਕੱਖ ਵੱਢ ਕੇ ਮਿਲੇ ਫਿਰ। ਵਾਰੀ ਆਵਾਜ਼ ਸੁਣੋ, ਗੁਰਦੁਆਰੇ ਮਾ ਨਗਰ ਕੀਰਤਨ ਆ ਗਿਆ। ਡੈਕਾਂ ਕੀ ਆਵਾਜ਼। ਸ਼ਾਇਦ ਆਂਦੀ ਹੋਵੇ ਆਵਾਜ਼ ਇਸ ਮਾ ਨਗਰ ਕੀਰਤਨ ਕੀ। ਡੈਕ ਕੀ ਆਵਾਜ਼। ਲੈ ਆਪਾਂ ਕੱਖ ਵੱਢ ਰਹੇ ਤੇ ਜੀ। ਹਾਂਜੀ, ਆਪਾਂ ਨੇ ਵੱਢ ਲਏ ਤੇ ਕੱਖ ਇਬ, ਕੱਖ ਵੱਢ ਕੇ ਇਬ ਲੱਦੇਂਗੇ। ਕੱਖ ਆਪਣੇ ਹੋ ਗਏ ਸੋਹਣੇ, ਕੱਖ ਜ਼ਿਆਦਾ ਨਹੀਂ ਤਾਂ ਵੱਟਾਂ ਘੱਟਾਂ ਕਹਿਣੇ ਬਹੁਤ ਜ਼ਿਆਦਾ ਹੀ ਆ ਹੁਣ। ਚਲੋ, ਲਾ ਕੇ ਵੱਢ ਦੀ ਆਪਾਂ ਨੇ ਜਿਹੜੀ ਕਿਹਾ ਤਾ। ਉਹ ਫਾਂਟ ਉਹ ਠੀਕ ਕਰਦੀ ਬਸ, ਕੱਲ੍ਹ ਨੂੰ ਬਰਾਬਰ ਹੋ ਜਾਏਗਾ ਫਾਂਟ। ਹੋਰ ਕਿਆ, ਇਹ ਲੱਦੇਂਗੇ।
ਠੀਕ ਆ, ਆਪਣਾ ਕਹਿਣਾ ਲੱਦ ਕੇ ਚੱਲੇ ਘਰਾਂ ਨੂੰ। ਟਰੈਕਟਰ ਲੈ ਚੱਲਾਂਗੇ ਆਪਾਂ। ਚੱਲ ਠੀਕ ਆ। ਕੱਟਾ ਵਗੈਰਾ।
ਆ ਉੱਥੇ।
ਮਾਫ਼ ਕਰ ਦੇ ਬਾਈ।
ਉੱਥੇ ਇਹਨੇ ਕੱਲ੍ਹ ਔਲੀਆਂ ਵੀ ਤੋੜੀ ਸੀ। ਹੁਣ ਇਹਨੂੰ ਅਸੀਂ ਖੇਤਾਂ ਦੇ ਮਾਲਿਕ ਕੋਲ ਲੈ ਕੇ ਜਾ ਰਹੇ ਹਾਂ। ਆਹ ਦੇਖੋ ਜੀ, ਉੱਥੇ ਇਹਨੇ ਔਲੀਆਂ ਤੋੜਤੀਆਂ ਜੀ ਉੱਥੇ। ਹੁਣ ਇਹਨੂੰ ਅਸੀਂ ਮਾਲਿਕ ਕੋਲ ਲੈ ਕੇ ਜਾ ਰਹੇ ਹਾਂ। ਆਹ ਦੇਖੋ ਜੀ।
ਬਾਈ ਜੀ, ਮਾਫ਼ ਕਰ ਦੇ ਬਾਈ ਜੀ।
ਆਹ ਦੇਖੋ ਜੀ, ਆਹ ਟਰੈਕਟਰ ਘੁਮਾ ਰਿਹਾ ਤਾ ਜੀ ਉਰੇ। ਅਸੀਂ ਨੇ ਇਹਨੂੰ ਰੋਕਿਆ ਵੀ ਤਾ ਜੀ, ਇਹਨੇ ਸਾਰੀਆਂ ਔਲੀਆਂ ਤੋੜਤੀ। ਆਹ ਦੇਖੋ ਜੀ, ਟਰੈਕਟਰ ਘੁਮਾਇਆ ਵਾ। ਆਹ ਦੇਖ।
ਮਾਫ਼ ਕਰ ਦੇ ਬਾਈ ਜੀ।
ਆਹ ਦੇਖੋ ਜੀ।
ਬਾਈ ਜੀ, ਅੱਗੇ ਤੇ ਨਹੀਂ ਕਰਦਾ ਬਾਈ ਜੀ।
ਆਹ ਦੇਖੋ, ਅਸੀਂ ਹੁਣ ਪੀਣ ਲੱਗੇ ਚਾਹ।
ਚਾਹ ਪੀਂਦੇ ਆ।
ਅਸੀਂ ਹੁਣ ਚੱਲੇ।
ਨਜ਼ਾਰੇ ਲੈਂਦੇ ਆ।
ਆਹ ਹੁਣ ਤਾਂ ਸਟਾਰਬਕ ਤੇ ਜਾ ਕੇ ਆਇਆ ਤਾ।
ਮੈਂ ਬੋਤਲ ਦੱਸਾਂ, ਦਿਖਾਵਾਂ।
ਧਨੀਆ।
ਇਹ ਆਹ ਗਾਜਰਾਂ ਲਾਈਆਂ ਹੋਈਆਂ ਜੀ, ਹੋ ਗਈ ਸੋਹਣੀ।
ਧਨੀਆ
ਚਲੋ ਗਾਜਰਾਂ ਵੀ, ਧਨੀਆ ਵੀ ਹੋ ਗਿਆ, ਧਨੀਆ ਜੰਮਣ ਲੱਗ ਗਿਆ ਵੈਸੇ, ਹੈ ਸਿੱਧਾ।
ਧਨੀਆ।
ਆ ਗੰਢੇ ਮੈਂ ਲੈ ਗਿਆ ਤਾ ਪੱਟ ਕੇ ਮੰਡੀ ਮੈਂ ਮੋਟੇ ਮੋਟੇ ਜੇ, ਸੋਹਣਾ ਰੇਟ ਮਿਲ ਗਿਆ ਤਾ 100 ਰੁਪਏ। ਆਹ ਪਕਾਣੇ ਨੂੰ ਰੱਖੇ ਹੋਏ ਆ ਸਾਰੇ ਕਿਆਰੇ, ਬਾਕੀ ਲਸਣ ਦੇ। ਆ ਇੱਧਰ ਆ ਗਈ ਬਰਸੀਨ, ਕੱਖ, ਹਰਾ ਚਾਰਾ। ਆਹ ਆਲੂ ਆ ਗਏ, ਵਿੱਘੇ ਚ ਨੂੰ ਆਲੂ ਲਾਏ ਹੋਏ ਆ। ਉਹ ਪਰਲੀ ਸਾਈਡ ਜਿੱਥੇ ਉਹ ਅੱਗੇ ਦਿਖਦਾ ਤੁਹਾਨੂੰ ਕਿਆਰੇ ਬਣੇ ਹੋਏ, ਉੱਥੇ ਗਠਿਆਂ, ਉਹ ਗਠਿਆਂ ਦੇ ਕਿਆਰੇ ਨੇ, ਸਭਾ ਦੇ ਗੇੜ ਚ ਲਾਏ ਆ ਉਹ।
ਓਏ, ਉਹ ਵੀ ਦੱਸ ਦੇ, ਤੇਰੀ ਕਲਿੱਪ ਪਾ ਦਾਂ।
ਆਹ ਦੇਖੋ, ਆਹ ਮੋਟਰ ਹੈ ਸਾਡੀ।
ਵੀ ਆਹ ਕਿੰਨੇ ਕੀ ਬਰਸੀਨ ਹੋਈ ਸੀ।
ਆਹ ਮੋਟਰ ਹੈ ਸਾਡੀ। ਕੱਲ੍ਹ ਜਿਹੜੀ ਅਸੀਂ ਬਰਸੀਨ ਲੈ ਗਏ ਤੇ ਉਹ ਹੋਈ ਸੀ ਸਾਰੀ 16 ਕੁਆਂਟਲ ਹੋਈ ਸੀ, 200 ਨੂੰ ਲੱਗੀ, ਉਹੀ ਬੈਠ ਗਈ ਸਾਰੀ, ਇਹ 3200 ਦੀ ਬੈਠ ਗਈ ਉਹ, 3200 ਦਾ ਗੇੜਾ ਹੋਇਆ ਬਸ। ਹੁਣ ਤਾਂ ਚਾਰੇ ਦਾ ਰੇਟ ਮੰਦਾ ਹੀ ਚੱਲ ਰਿਹਾ। ਆਹ ਮੋਟਰ ਹੈ ਸਾਡੀ, ਮੰਜਾ ਤੋੜਤਾ ਇਹਨਾਂ ਨੇ, ਇਹਨਾਂ ਤਿੰਨਾਂ ਨੇ ਮੰਜਾ ਤੋੜਤਾ ਰਾਤ ਨੂੰ।
ਅੱਛਾ।
ਰਾਤ ਨੂੰ ਖਾ ਪੀ ਕੇ ਤਿੰਨਾਂ ਨੇ ਮੰਜਾ ਤੋੜ ਤਿਆ। ਲੜ ਪਏ ਸਾਲੇ ਪੀ ਕੇ।
ਫਿਰ ਕਹਿੰਦੇ ਭੁੱਲੀਆਂ ਵਾ ਸੋਣਾ ਪਿਆ।
ਤਾਂ ਹੁਣ ਅਸੀਂ ਖੇਤਾਂ 'ਚੋਂ ਆਏ ਹਾਂ, ਉੱਥੇ ਖੁਰੀਆਂ ਲਾਉਣ ਵਾਲਾ ਆਇਆ ਬਲਦ ਦੇ। ਆਹ ਦੇਖੋ, ਖੁਰੀਆਂ ਲਾਉਂਦੇ ਪਏ ਹੁਣ ਬਲਦ ਦੇ। ਤੇਜ ਹੁਣੇ ਵੀ ਲਗਵਾ ਰਹੇ ਆ ਖੁਰੀਆਂ। ਆਹ ਦੇਖੋ।
ਬਣਾ।
ਆਹ ਦੇਖੋ।
ਔਰ ਦਿਖਾ ਕਹਿਣ।
ਮੇਰਾ ਨੰਬਰ ਵੀ ਪਾ ਦੀ ਫਿਰ।
ਨੰਬਰ ਹੀ ਪਾ ਦੇ।
ਸਿੰਗ ਸੁੰਗ ਬਣਾਓ, ਕਹਿੰਦੇ ਜੋ ਮਰਜ਼ੀ ਕਰੋ।
ਸਿੰਗ ਖੁਰ।